ਤਨ ਦੀਆਂ ਲੋੜਾਂ ਦੀ ਪੂਰਤੀ ਹੋ ਜਾਂਦੀ ਹੈ, ਮਨ ਦੀ ਖਾਹਿਸ਼ਾਂ ਦੀ ਪੂਰਤੀ ਨਹੀਂ ਆਉਂਦੀ, ਨਹੀਂ ਆਉਂਦੀ। ਤਾਂ ਮਨੁੱਖ ਮਾਨਸਿਕ ਤਲ ਤੇ ਦੁਖੀ ਹੈ, ਦੁਖੀ ਹੈ। ਔਰ ਇਹ ਦੁੱਖ ਮਨੁੱਖ ਦਾ ਪਸ਼ੂ ਪੰਛੀਆਂ ਨਾਲੋਂ ਵਧਿਆ ਹੋਇਆ ਹੈ, ਬਨਸਪਤੀ ਨਾਲੋਂ ਵਧਿਆ ਹੋਇਆ ਹੈ, ਕਿਉਂਕਿ ਜ਼ਿਆਦਾ ਜਾਗ ਗਿਆ ਹੈ। ਤੇ ਹੁਣ ਮੈਂ ਅਰਜ਼ ਕਰਾਂ, ਜੋ ਇੱਕ ਸੰਤ ਹੈ, ਅਭਿਆਸੀ ਹੈ, ਬੈਰਾਗੀ ਹੈ, ਧਾਰਮਿਕ ਹੈ, ਉਹ ਆਮ ਬੰਦਿਆਂ ਨਾਲੋਂ ਜ਼ਿਆਦਾ ਪੀੜਾ ਦੇ ਚੋਂ ਲੰਘਦਾ ਹੈ। ਉਸ ਪੀੜਾ ਦਾ ਜ਼ਿਕਰ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤਾ ਹੈ, ਬਾਬੇ ਫਰੀਦ ਨੇ ਕੀਤਾ ਹੈ, ਕਿਉਂਕਿ ਜ਼ਿਆਦਾ ਜਾਗ ਗਏ ਨੇ। ਜਿਹੜਾ ਜਿਤਨਾ ਜ਼ਿਆਦਾ ਸੁਚੇਤ ਹੋਵੇਗਾ, ਉਤਨਾ ਹੀ ਬੇਚੈਨ, ਦੁਖੀ, ਵਿਆਕੁਲ ਹੋਵੇਗਾ। ਪੱਥਰ ਵਿਆਕੁਲ ਨਹੀਂ ਹੁੰਦੇ, ਅਚੇਤ ਹੈ। ਬਨਸਪਤੀ ਪਰੇਸ਼ਾਨ ਨਹੀਂ ਹੁੰਦੀ, ਅਚੇਤ ਹੈ। ਕੋਈ ਚਿੰਤਾ, ਗਮ, ਫਿਕਰ, ਵਿਆਕੁਲਤਾ, ਬਿਰਹੇ ਦੀ ਪੀੜਾ ਪਸ਼ੂ ਪੰਛੀਆਂ 'ਚ ਨਹੀਂ ਨੇ, ਅਚੇਤ ਨੇ, ਥੋੜੇ ਜਾਗੇ। ਮਨੁੱਖ ਜ਼ਿਆਦਾ ਜਾਗੇ। ਮਨੁੱਖਾਂ ਦੇ ਚੋਂ ਵੀ ਜਾਗਰਤੀ ਦੀ ਆਪਣੀ ਆਪਣੀ ਮਿਕਦਾਰ ਹੈ। ਮਨੁੱਖਾਂ 'ਚ ਕੋਈ 8% ਜਾਗਿਆ, ਕੋਈ 10%, ਕੋਈ 11-12। ਤੇ ਚਿੰਤਕ ਐਸਾ ਕਹਿੰਦੇ ਨੇ, ਜੋ ਦਾਰਸ਼ਨਿਕ ਨੇ, ਫਿਲਾਸਫਰ ਨੇ, ਸਾਇੰਟਿਸਟ ਨੇ, ਬੜੇ ਵੱਡੇ ਵੱਡੇ ਕਲਾਕਾਰ ਨੇ, ਬੌਧਿਕ ਤਲ ਤੇ ਜੀਣ ਵਾਲੇ ਨੇ, ਉਹ ਵੀ 14% ਤੋਂ ਜ਼ਿਆਦਾ ਜਾਗੇ ਹੋਏ ਨਹੀਂ ਨੇ। ਬਾਕੀ ਭਾਗ ਸੁੱਤਾ ਹੋਇਆ ਹੈ। ਪਰ ਜੋ 14% ਜਾਗਿਆ, ਉਹ ਬਾਕੀ ਨਾਲੋਂ ਜ਼ਿਆਦਾ ਦੁਖੀ ਹੈ ਮਾਨਸਿਕ ਤਲ ਤੇ। ਜਿਤਨਾ ਜਾਗਦਾ ਹੈ, ਉਤਨੀ ਅੰਦਰ ਇੱਕ ਪੀੜਾ ਪੈਦਾ ਹੁੰਦੀ ਹੈ। ਜਿਤਨਾ ਜ਼ਿਆਦਾ ਜੋ ਜਾਗਦਾ ਹੈ, ਉਤਨਾ ਸੰਸਾਰ, ਇਹ ਜਗਤ ਖਿਲੌਣਾ ਪ੍ਰਤੀਤ ਹੁੰਦਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜੈਸੇ ਗਾਲਿਬ ਕਹਿੰਦਾ ਹੈ, बाज़ीचा-ए-अतफ़ाल है दुनिया मेरे आगे, होता है शब-ओ-रोज़ तमाशा मेरे आगे। ਇਹ ਸਾਰਾ ਜਗਤ ਬੱਚਿਆਂ ਦਾ ਖੇਲ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ ਹੈ। ਮਨੁੱਖ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਲਈ ਰੋਂਦਾ ਹੈ, ਤੜਪਦਾ ਹੈ, ਗਾਲਿਬ ਕਹਿੰਦਾ ਹੈ, ਬੱਚਿਆਂ ਦਾ ਖੇਲ ਹੈ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਿਆਣਾ ਬੰਦਾ ਹੈ। ਮੈਂ ਫਿਰ ਅਰਜ਼ ਕਰਾਂ, ਜਿਤਨਾ ਸਿਆਣਾ ਹੋਵੇਗਾ, ਉਤਨਾ ਹੀ ਦੁਖੀ ਹੋਵੇਗਾ। ਬੇਚੈਨ, ਵਿਆਕੁਲਤਾ, ਦੁੱਖ ਸਿਆਣਪ ਦੀ ਪਹਿਚਾਣ ਹੈ। ਪੱਥਰ ਨਹੀਂ ਦੁਖੀ ਹੁੰਦੇ, ਪੱਥਰ ਨਹੀਂ ਵਿਆਕੁਲ ਹੁੰਦੇ, ਪੱਥਰ ਨਹੀਂ ਬੇਚੈਨ ਹੁੰਦੇ, ਕਿਉਂਕਿ ਸੁੱਤਾ ਹੋਇਆ ਹੈ, ਬਿਲਕੁਲ ਸੁੱਤਾ ਹੋਇਆ ਹੈ। ਇਹ ਵਿਆਕੁਲਤਾ, ਬੇਚੈਨੀ ਇੱਕ ਸੌਗਾਤ ਦੀ ਤਰਫੋਂ ਪਰਮਾਤਮਾ ਵੱਲੋਂ ਮਿਲੀ ਹੈ, ਤਾਂ ਕਿ ਮਨੁੱਖ ਇਸ ਜੀਵਨ ਤੇ ਸੰਤੁਸ਼ਟ ਨਾ ਹੋ ਜਾਏ। ਪੱਥਰ ਤੇ ਸੰਤੁਸ਼ਟ ਹੈ, ਠੀਕ ਹੈ, ਪੱਥਰ ਠੀਕ ਹੈ। ਦਰਅਸਲ ਕਿਉਂਕਿ ਸੋਚ ਸ਼ਕਤੀ ਆਰੰਭ ਨਹੀਂ ਹੋਈ ਤਾਂ ਦੁੱਖ ਸੁੱਖ ਤੋਂ ਨਿਆਰਾ ਹੈ। ਜੋ ਦੁੱਖ ਮਹਿਸੂਸ ਕਰਨ ਲੱਗ ਪਿਆ, ਸੁੱਖ ਮਹਿਸੂਸ ਕਰਨ ਲੱਗ ਪਿਆ, ਉਹ ਤੇ ਸੁਚੇਤ ਹੋ ਗਿਆ ਹੈ, ਥੋੜਾ ਜਾਗਿਆ। ਤੇ ਹੁਣ ਮੈਂ ਅਰਜ਼ ਕਰਾਂ, ਜਿਤਨਾ ਜਾਗਿਆ ਉਤਨਾ ਪਵਿੱਤਰ ਹੈ, ਬਾਕੀ ਭਾਗ ਅਪਵਿੱਤਰ ਹੈ। ਜਿਤਨਾ ਜਾਗਿਆ ਉਤਨਾ ਖਾਲਿਸ ਹੈ, ਬਾਕੀ ਖਾਲਿਸ ਨਹੀਂ ਹੈ, ਖਾਲਸਾ ਨਹੀਂ ਹੈ। ਅਚੇਤ ਮੈਲਾ ਹੈ, ਸੁਚੇਤ ਹੀ ਪਾਵਨ ਹੈ, ਪਵਿੱਤਰ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਤੂੰ ਆਪਣੇ ਆਪ ਨੂੰ ਜਗਾ ਤਾਂ ਕਿ ਪੂਰਾ ਜਾਗ ਜਾਏ, ਜਿਵੇਂ ਪ੍ਰਮਾਤਮਾ ਜਾਗੇ ਹੋਏ ਤੇ ਤੂੰ ਜਾਗੇ ਹੋਇਆ। ਜਾਗੇ ਹੋਏ ਦਾ ਹੀ ਜਾਗੇ ਨਾਲ ਸੰਬੰਧ ਜੁੜਦਾ ਹੈ, ਸੁੱਤੇ ਹੋਏ ਦਾ ਜਾਗੇ ਨਾਲ ਨਹੀਂ। ਤੋ ਮਹਾਰਾਜ ਫਿਰ ਕਿਵੇਂ ਜਗਾਈਏ, ਆਪਣੇ ਨੂੰ ਕਿਵੇਂ ਜਗਾਈਏ? ਤੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨ ਇੱਕ ਨਾਨਕ। ਉਹ ਜੋ ਜਾਗਦੀ ਜੋਤ ਹੈ, ਉਹਦੇ ਨਾਮ ਦਾ ਜਪ ਕਰ। ਤੇ ਉਹਦੇ ਨਾਮ ਦਾ ਜਿਹੜਾ ਜਪ ਹੈ, ਉਸ ਨੂੰ ਸੁਣਾਉਣ ਵਾਸਤੇ ਨਹੀਂ, ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਜਗਾਉਣ ਵਾਸਤੇ। ਇਹ ਤੇ ਜਗਾਉਣ ਵਾਸਤੇ। ਜਿਤਨੇ ਜਾਗਦੇ ਜਾਵਾਂਗੇ ਉਤਨਾ ਪਤਾ ਚੱਲਦਾ ਜਾਏਗਾ। ਆਪਦੀ ਗਿਆਤ ਲਈ ਅਰਜ਼ ਕਰਾਂ, ਹਰ ਬੰਦੇ ਦੀ ਜਾਣਕਾਰੀ ਉਤਨੀ ਸਮਝ ਲਓ ਜਿਤਨਾ ਜਾਗਿਆ ਹੋਇਆ ਹੈ। ਜਿਤਨਾ ਸੁਚੇਤ ਹੁੰਦਾ ਜਾਏਗਾ ਪਵਿੱਤਰ ਹੁੰਦਾ ਜਾਏਗਾ, ਜਿਤਨਾ ਅਚੇਤ ਹੁੰਦਾ ਜਾਏਗਾ ਅਪਵਿੱਤਰ। ਪਸ਼ੂ ਪੰਛੀ ਗੰਦਗੀ ਵੀ ਖਾ ਲੈਂਦੇ ਨੇ, ਬਿਸ਼ਟਾ ਵੀ ਖਾ ਲੈਂਦੇ, ਅਚੇਤ। ਲੇਕਿਨ ਮਨੁੱਖ ਨਹੀਂ ਖਾਏਗਾ, ਕਿਉਂਕਿ ਸੁਚੇਤ ਭੁੱਖਾ ਤੇ ਮਰ ਜਾਏਗਾ, ਲੇਕਿਨ ਇਸ ਤਰ੍ਹਾਂ ਨਹੀਂ ਕਰੇਗਾ, ਸੁਚੇਤ ਹੈ। ਪਸ਼ੂ ਖਾ ਲੈਂਦੇ ਕਿਉਂਕਿ ਅਚੇਤ ਨੇ। ਤੇ ਜੇ ਪਸ਼ੂ ਸਰੀਰਕ ਤਲ ਤੇ ਗੰਦਗੀ ਵੀ ਖਾ ਲੈਂਦਾ ਹੈ, ਮਾਨਸਿਕ ਤਲ ਤੇ ਜਿਹੜਾ ਮਨੁੱਖ ਅਚੇਤ ਹੈ ਤੇ ਮਨ ਮੈਲਾ ਹੈ ਉਸਦਾ, ਅਚੇਤ ਹੈ ਜਿਤਨਾ, ਯਕੀਨ ਜਾਣੋ ਫਿਰ ਉਸਦੀ ਹਾਲਤ ਕੀ ਹੋਵੇਗੀ, ਕਿਸ ਤਰ੍ਹਾਂ ਜੀਵੇਗਾ। ਭਗਤ ਕਬੀਰ ਨੇ ਗੱਲ ਖੋਲੀ ਹੈ, ਅਚੇਤ ਕਠੋਰ ਹੋਵੇਗਾ, ਪੱਥਰ ਕਠੋਰ ਹੈ, ਸੁਚੇਤ ਕੋਮਲ ਹੋਵੇਗਾ। ਇਸ ਵਾਸਤੇ ਅਚੇਤ ਨੂੰ ਸੰਗ ਦਿਲ ਕਹਿੰਦੇ ਨੇ। ਸੰਗ ਪੱਥਰ ਹੁੰਦਾ ਹੈ, ਸੰਗ ਦਿਲ, ਪੱਥਰ ਜੈਸਾ ਦਿਲ। ਅਚੇਤ ਸੰਗ ਦਿਲ ਹੋਵੇਗਾ। ਕੋਈ ਕਠੋਰ ਮਨੁੱਖ ਦਿਸੇ ਤੁਹਾਨੂੰ ਤੇ ਬਚਨ ਉਸਦੇ ਕਠੋਰ ਹੋਵਨ, ਬੋਲਣਾ ਕਠੋਰ ਹੋਵੇ, ਹੱਥ ਨਾਲ ਵੀ ਸੱਟ ਮਾਰਦਾ ਹੋਵੇ, ਬੋਲ ਕੇ ਵੀ ਸੱਟ ਮਾਰਦਾ ਹੋਵੇ।
ਕਠੋਰ ਹੈ, ਪੱਥਰ ਹੈ, ਅਚੇਤ ਹੈ। ਜਿਤਨਾ ਅਚੇਤ ਹੈ ਉਤਨਾ ਹੀ ਮੈਲਾ ਹੈ। ਸੁਚੇਤ ਹੈ ਉਹ ਹਰ ਇੱਕ ਦੇ ਔਗਣਾਂ ਤੇ ਪਰਦੇ ਪਾਏਗਾ, ਕਿਉਂਕਿ ਉਸ ਨੂੰ ਦਿਸ ਪੈਂਦਾ ਹੈ। ਔਗਣ ਮਨੁੱਖ ਦੀ ਕਮਜ਼ੋਰੀ ਹੈ, ਗੁਣ ਪ੍ਰਭੂ ਦੀ ਦਇਆ ਹੈ, ਉਹਦੀ ਰਹਿਮਤ ਹੈ, ਉਹਦੀ ਬਖਸ਼ਿਸ਼ ਹੈ। ਪਰ ਅਚੇਤ ਨਿੰਦਕ ਹੋਵੇਗਾ, ਇਤਨੀ ਮੈਂ ਅਰਜ਼ ਕਰਾਂ। ਸੁਚੇਤ ਸਹੀ ਬੋਲੇਗਾ, ਅਚੇਤ ਵਿਅਰਥ ਬੋਲੇਗਾ। ਹਰ ਜਸ ਸੁਨੇ ਨਾ ਹਰ ਗੁਣ ਗਾਵੇ, ਬਹੁਤਨ ਹੀ ਅਸਮਾਨ ਗਿਰਾਵੇ। ਮੂਰਖ ਦੇ ਅਚੇਤ ਦੇ ਤਿੰਨ ਲੱਛਣ ਦੱਸੇ ਨੇ: ਵਿਅਰਥ ਆਸ਼ਾ, ਵਿਅਰਥ ਕਰਮ ਤੇ ਵਿਅਰਥ ਗਿਆਨ। ਅਚੇਤ ਮਨੁੱਖ ਦੇ ਲੱਛਣ। ਵਿਅਰਥ ਕਰਮ, ਉਹ ਕੁਝ ਕਰਦਾ ਰਹੇਗਾ ਜੋ ਵਿਅਰਥ ਹੈ, ਨਾ ਖੁਦ ਲਈ ਲਾਭਕਾਰੀ ਨਾ ਦੂਜੇ ਲਈ। ਵਿਅਰਥ ਕਰਮ। ਇਹ ਵਿਅਰਥ ਕਰਮ ਸਮਾਜ ਦੇ ਵਿੱਚ ਵੀ ਚੱਲ ਸਕਦੇ ਨੇ, ਵਿਅਰਥ ਕਰਮ ਧਰਮ ਦੇ ਵਿੱਚ ਵੀ ਚੱਲ ਸਕਦੇ। ਔਰ ਧਰਮ ਦੇ ਵਿੱਚ ਇਸ ਤਰ੍ਹਾਂ ਦੇ ਵਿਅਰਥ ਕਰਮ ਬਹੁਤ ਚੱਲਦੇ ਨੇ, ਬਹੁਤ ਚੱਲਦੇ ਨੇ। ਵਿਅਰਥ ਕਰਮ ਮੂਰਖ ਦੇ ਲੱਛਣ ਨੇ, ਅਚੇਤ ਦੇ ਲੱਛਣ ਨੇ। ਵਿਅਰਥ ਆਸਾ ਜੋ ਕਦੀ ਪੂਰੀ ਨਹੀਂ ਹੋ ਸਕਦੀ, ਪਰ ਅੰਦਰ ਚਲਾਈ ਜਾਂਦਾ, ਚਲਾਈ ਜਾਂਦਾ। ਮੇਰੇ ਮਿੱਤਰ ਨੇ ਐਤਕੀ ਆਏ ਹੋਏ ਨੇ, 5-7 ਸਾਲ ਪਹਿਲੇ ਮੈਨੂੰ ਉਹਨਾਂ ਨੇ ਕਿਹਾ, ਗਿਆਨੀ ਜੀ ਮੇਰੀ ਅੱਖਾਂ 'ਚ ਐਸੀ ਤਾਕਤ ਆ ਜਾਏ, ਉਹ ਜਿਹੜਾ ਬੰਦਾ ਮੇਰੇ ਨਾਲ ਲੜਿਆ ਨਾ ਤੇ ਉਹਨੂੰ ਮੈਂ ਵੇਖਾਂ ਤੇ ਭਸਮ ਹੋ ਜਾਏ। ਮੈਂ ਕਿਹਾ ਵਿਅਰਥ ਆਸਾ ਹੈ, ਇਹ ਆਸਾ ਨਹੀਂ ਪੂਰੀ ਹੋਵੇਗੀ, ਇਹ ਕੱਢ ਦੇ। ਇਹ ਮੈਂ ਇੱਕ ਨਿੱਕਾ ਜਿਹਾ ਉਦਾਹਰਣ ਦੇਣਾ, ਇਹ ਕਈਆਂ ਦੀ ਇੱਛਾ ਹੋਵੇਗੀ। ਹਿਟਲਰ ਤੇ ਅੰਦਰੋਂ ਸੋਚਦਾ ਸੀ ਸਾਰਾ ਇੰਗਲੈਂਡ ਭਸਮ ਹੋ ਜਾਏ, ਸਾਰਾ ਰਸ਼ੀਆ ਭਸਮ ਹੋ ਜਾਏ, ਸਭ ਨੂੰ ਮੈਂ ਭਸਮ ਕਰ ਦਿਆਂ, ਖਾਕ ਕਰ ਦਿਆਂ, ਰਾਖ ਕਰ ਦਿਆਂ। ਕੋਈ ਇੱਛਾ ਕਰਦਾ ਤੇ ਕੋਈ ਇੱਛਾ ਦੀ ਪੂਰਤੀ ਵਾਸਤੇ ਯਤਨ ਕਰਦਾ, ਮੈਂ ਰਾਖ ਕਰ ਦਿਆਂ, ਅਗਲੇ ਨੂੰ ਖਾਕ ਕਰ ਦਿਆਂ, ਮਿਟਾ ਦਿਆਂ। ਵਿਅਰਥ ਇੱਛਾ, ਵਿਅਰਥ ਖਾਹਿਸ਼, ਵਿਅਰਥ ਕਰਮ ਤੇ ਵਿਅਰਥ ਗਿਆਨ। ਵਿਅਰਥ ਗਿਆਨ ਕਿਹੜਾ? ਜਿਸ ਨੂੰ ਅਮਲ ਵਿੱਚ ਨਹੀਂ ਲਿਆਣਾ ਤੇ ਇਕੱਠਾ ਕਰੀ ਜਾਣਾ, ਇਕੱਠਾ ਕਰੀ ਜਾਣਾ, ਸਿਰ ਦਾ ਬੋਝ।
ਸ਼ੇਖ ਸਾਦੀ ਸਾਹਿਬ ਨੇ ਇਸ ਨੂੰ ਇਸ ਢੰਗ ਨਾਲ ਤਸ਼ਬੀਹ ਦਿੱਤੀ ਹੈ। ਦੁਜ਼ਦੇ ਮੁਹਾਫਿਜ਼ ਬਦਬਹੀ ਖਾਕ ਸ਼ੈਤਾਨ ਨਾਜ਼ਮ ਮੇ ਸ਼ਵਦ। ਉਹ ਕਹਿੰਦਾ 10-15 ਖੱਚਰਾਂ ਦੇ ਉੱਤੇ ਕੁਰਾਨ ਸ਼ਰੀਫ ਲੱਦ ਕੇ ਇੱਕ ਮਸਜਿਦ ਤੋਂ ਦੂਸਰੀ ਮਸਜਿਦ ਦੇ ਪਹੁੰਚਾ ਦਈਏ ਤੇ ਕਿਆ ਇਹ ਖੱਚਰ ਮੌਲਵੀ ਫਾਜ਼ਲ ਹੋ ਗਈ, ਆਲਮ ਫਾਜ਼ਲ ਬਣ ਗਈ, ਫਕੀਰ ਸਾਈਂ ਬਣ ਗਈ, ਪੀਰ ਸਾਈਂ ਬਣ ਗਈ? ਕੁਰਾਨ ਲੱਦ ਕੇ ਲੈ ਗਏ ਇੱਕ ਮਸਜਿਦ ਤੋਂ ਦੂਜੀ ਮਸਜਿਦ ਤੱਕ। ਪੁਰਾਣੇ ਜ਼ਮਾਨੇ 'ਚ ਬਾਰ ਬਰਦਾਰੀ ਦਾ ਕੰਮ ਇਹਨਾਂ ਤੋਂ ਹੁੰਦਾ ਸੀ, ਤੇ ਜੇ ਪਿੱਠ ਦੇ ਉੱਤੇ ਕੁਰਾਨ ਸ਼ਰੀਫ ਲੱਦ ਕੇ ਇੱਕ ਮਸਜਿਦ ਤੋਂ ਦੂਸਰੀ ਮਸਜਿਦ ਵਿੱਚ ਖੱਚਰ ਪਹੁੰਚਾ ਦੇਵੇ ਤੇ ਕੋਈ ਪੀਰ ਸਾਈਂ ਨਹੀਂ ਬਣ ਜਾਂਦੀ, ਉਹ ਆਲਮ ਫਾਜ਼ਲ ਨਹੀਂ ਬਣ ਜਾਂਦੀ, ਉਹ ਕੋਈ ਮੌਲਵੀ ਫਾਜ਼ਲ ਨਹੀਂ ਬਣ ਜਾਂਦੀ। ਤੇ ਜੇ ਗੀਤਾ ਦੀ 100 ਪੋਥੀਆਂ ਲੱਦ ਲਵੇ ਇਹ ਖੱਚਰ, ਤੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਪਹੁੰਚਾ ਦੇਵੇ ਤਾਂ ਭਗਤ ਜੀ ਬਣ ਜਾਏਗੀ। ਤੇ ਸੁੰਦਰ ਗੁਟਕੇ, ਸੁਖਮਨੀ ਸਾਹਿਬ ਦੇ ਗੁਟਕੇ, ਜਪਜੀ ਸਾਹਿਬ ਦੇ ਗੁਟਕੇ 150 ਲੱਦ ਕੇ ਕਿਸੇ ਖੱਚਰ ਤੇ ਚਲੋ ਇੱਕ ਗੁਰਦੁਆਰੇ ਤੋਂ ਦੂਜੇ ਗੁਰਦੁਆਰੇ ਪਹੁੰਚਾ ਦਈਏ ਤੇ ਖੱਚਰ ਬ੍ਰਹਮ ਗਿਆਨੀ ਹੋ ਗਈ। ਇਹ ਕੋਈ ਬ੍ਰਹਮ ਗਿਆਨੀ ਹੋ ਗਈ? ਪਿੱਠ ਦੇ ਉੱਤੇ ਗੁਰਬਾਣੀ ਲੱਦੀ ਹੋਈ ਹੋਵੇ ਤਾਂ ਬ੍ਰਹਮ ਗਿਆਨੀ ਨਹੀਂ, ਤੇ ਦਿਮਾਗ ਦੇ ਉੱਤੇ ਜੇ ਲੱਦੀ ਹੋਈ ਹੈ ਤਾਂ ਕਾਹਦਾ ਬ੍ਰਹਮ ਗਿਆਨੀ? ਐਵੇਂ ਬੋਝ ਲੱਦਿਆ। ਇੱਕ ਭਾਰ ਹੈ, ਖੱਚਰ ਨੇ ਸਿਰ ਤੇ ਚੁੱਕਿਆ ਹੈ, ਕੋਈ ਦਿਮਾਗ ਤੇ ਚੁੱਕੀ ਫਿਰਦਾ। ਬੜੀ ਬਾਣੀ ਯਾਦ ਹੈ, ਪੂਰੀ ਗੀਤਾ ਯਾਦ ਹੈ, ਪੂਰੀ ਕੁਰਾਨ ਹਿਫਜ਼ ਹੈ, ਸਾਰੀ ਸੁਖਮਨੀ ਸਾਹਿਬ ਯਾਦ ਹੈ, ਸਾਰਾ ਜਾਪ ਸਾਹਿਬ ਯਾਦ ਹੈ, ਅਮਲ ਵਿੱਚ ਨਹੀਂ ਹੈ। ਵਿਅਰਥ ਆਸਾ, ਵਿਅਰਥ ਗਿਆਨ, ਵਿਅਰਥ ਕਰਮ ਅਚੇਤ ਮਨੁੱਖ ਦੇ ਲੱਛਣ ਨੇ। ਅਚੇਤ ਮੈਲਾ ਹੁੰਦਾ ਹੈ, ਸੁਚੇਤ ਪਾਵਨ ਹੁੰਦਾ ਹੈ। ਅਚੇਤ ਮਨੁੱਖ ਦੀ ਇੱਕ ਰੂਪ ਰੇਖਾ ਜੋ ਭਗਤ ਕਬੀਰ ਨੇ ਚਿਤਰੀ ਹੈ, ਹਰ ਜਸ ਸੁਨੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ, ਐਸੇ ਲੋਗਨ ਸਿਉ ਕਿਆ ਕਹੀਏ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਏ। ਸ਼ੇਖ ਸਾਦੀ ਕਹਿੰਦੇ ਨੇ, ਹੇ ਅੱਲਾ, ਇੱਕ ਤੇ ਮੈਂ ਤੈਥੋਂ ਡਰਦਾ, ਦੂਜਾ ਮੈਂ ਉਹਨਾਂ ਤੋਂ ਡਰਦਾ ਜਿਹੜੇ ਤੈਥੋਂ ਨਹੀਂ ਡਰਦੇ। ਪਤਾ ਨਹੀਂ ਕੀ ਕਰਦੇ ਹਨ, ਪਤਾ ਨਹੀਂ ਕੀ ਕਰਦੇ। ਕਿਉਂਕਿ ਜਿਸ ਨੂੰ ਈਸ਼ਵਰ ਦਾ ਭੈ ਨਹੀਂ, ਉਸ ਦਾ ਹਿਰਦਾ ਪਵਿੱਤਰ ਨਹੀਂ ਹੋ ਸਕਦਾ। ਕਾਨੂੰਨ ਦੇ ਭੈ ਨਾਲ ਹਿਰਦਾ ਪਵਿੱਤਰ ਨਹੀਂ ਆਉਂਦਾ। ਤੇ ਜਿੱਥੇ ਜਿੱਥੇ ਬੰਦੇ ਨੂੰ ਪਤਾ ਚੱਲ ਜਾਏ ਹੁਣ ਕਾਨੂੰਨ ਦੀ ਨਿਗਾਹਾਂ ਮੇਰੇ ਤੇ ਨਹੀਂ ਨੇ, ਅਨਰਥ ਕਰਦਾ। ਈਸ਼ਵਰ ਦਾ ਭੈ ਹੀ ਨਿਰਮਲ ਕਰ ਸਕਦਾ, ਕਾਨੂੰਨ ਦਾ ਭੈ ਨਿਰਮਲ ਨਹੀਂ ਕਰਦਾ। ਸਾਰੀ ਦੁਨੀਆ 'ਚ ਕਾਨੂੰਨ ਮੌਜੂਦ ਹੈ, ਪੁਲਿਸ ਮੌਜੂਦ ਹੈ, ਜੇਲ੍ਹਾਂ ਮੌਜੂਦ ਨੇ ਔਰ ਸਜ਼ਾਵਾਂ ਮੌਜੂਦ ਨੇ। ਸਾਰੀ ਦੁਨੀਆ 'ਚ ਚੋਰੀ ਮੌਜੂਦ ਹੈ, ਅਯਾਰੀ ਮੌਜੂਦ ਹੈ।
ਪਿਛਲੇ ਸਾਲ ਤੇ ਇੱਕ ਬੀਬੀ ਕਹਿਣ ਲੱਗੀ, ਗਿਆਨੀ ਜੀ, ਮੈਂ ਉੱਪਰ ਲੰਗਰ ਛਕਣ ਵਾਸਤੇ ਗਈ ਹਾਂ, ਪੌੜੀਆਂ 'ਚ ਮੇਰੀ ਜੰਜੀਰੀ ਕਿਸੇ ਨੇ ਖਿੱਚ ਲਈ। ਹੁਣ ਇੱਥੇ ਸਤਸੰਗ ਦੇ ਵਿੱਚ ਵੀ ਇਸ ਤਰ੍ਹਾਂ ਹੋ ਜਾਂਦਾ।